ਵੇਖੋ ਜੀ, ਜਿਹੜੀ ਕੁਦਰਤ ਦੀ ਕਰੋਪੀ ਆ, ਉਹਦੇ ਤੋਂ ਹਰ ਇਨਸਾਨ, ਜਾਨਵਰ, ਹਰ ਕੋਈ ਪ੍ਰਭਾਵਿਤ ਹੋਇਆ ਵਾ। ਇਸ ਵੇਲੇ ਬੜਾ ਮਾੜਾ ਟਾਈਮ ਜਿਹੜਾ ਚੱਲ ਰਿਹਾ ਹੈ। ਪਰ ਤੁਹਾਡੇ ਮਾਧਿਅਮ ਰਾਹੀਂ ਪਤਾ ਲੱਗਾ ਵੀ ਕੁਝ ਸ਼ਰਾਰਤੀ ਲੋਕ ਜਿਹੜੇ ਨੇ ਉਹ ਪਾਣੀ ਰਸਤੇ ਜਾ ਕੇ ਤੇ ਜਿਨ੍ਹਾਂ ਘਰਾਂ 'ਚ ਲੋਕ ਲੱਗੇ, ਘਰ ਦਾ ਘਰ ਨਹੀਂ ਉਹ ਹੈਗਾ, ਉੱਥੋਂ ਦਾ ਕੋਈ ਕੀਮਤੀ ਸਮਾਨ ਚੁੱਕਣ ਦੀ ਕੋਸ਼ਿਸ਼ ਕਰਦੇ ਜਾਂ ਚੁੱਕਦੇ ਨੇ। ਮੈਂ ਤੁਹਾਡੇ ਰਾਹੀਂ ਇਹ ਤਾੜਨਾ ਦੇਣੀ ਚਾਹੁੰਦਾ ਇਹੋ ਜਿਹੇ ਮਾੜੇ ਅਨਸਰਾਂ ਨੂੰ ਕਿ ਅਗਰ ਕੋਈ ਵੀ ਬੰਦਾ ਇਹੋ ਜਿਹੀ ਹਰਕਤ ਕਰਦਾ ਕਾਬੂ ਆ ਗਿਆ ਜਾਂ ਸਾਨੂੰ ਪਤਾ ਲੱਗਾ ਕਿ ਫਲਾਂ ਬੰਦੇ ਨੇ ਆਹ ਕੰਮ ਕੀਤਾ ਆ, ਉਹਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ, ਕਿਉਂਕਿ ਆਹ ਟਾਈਮ ਜਿਹੜਾ ਵਾ ਇਹ ਇਹੋ ਜਿਹੀਆਂ ਹਰਕਤਾਂ ਕਰਨ ਦਾ ਨਹੀਂ ਆ, ਲੋਕਾਂ ਨੂੰ ਬਚਾਉਣ ਦਾ ਟਾਈਮ ਆ। ਔਰ ਜਿਹੜਾ ਵੀ ਬੰਦਾ ਮਾੜੀ ਨੀਤ ਨਾਲ ਕੋਈ ਇਹੋ ਜਿਹੀਆਂ ਹਰਕਤਾਂ ਕਰਦਾ, ਉਹਦੇ ਵਾਸਤੇ ਇਹ ਕਲੀਅਰ ਦੀ ਗੱਲ ਹੈ ਕਿ ਗੁਰਦੁਆਰਾ ਸਾਹਿਬ ਜਾਂ ਹੋਰ ਬਹੁਤ ਥਾਵਾਂ ਤੇ ਲੰਗਰ ਚੱਲ ਰਹੇ ਨੇ, ਬਾਹਰੋਂ ਲੋਕ ਸੇਵਾ ਕਰ ਰਹੇ ਨੇ। ਜੇ ਕੋਈ ਜ਼ਿਆਦਾ ਪ੍ਰੋਬਲਮ ਹੈ ਤੇ ਉਹਨਾਂ ਨੂੰ ਰਿਕੁਐਸਟ ਕਰਕੇ ਉਹ ਆਪਣਾ ਚੀਜ਼ ਲੈ ਲੈਣ, ਪਰ ਆਹ ਜਿਹੜੀਆਂ ਕੋਝੀਆਂ ਹਰਕਤਾਂ ਤੋਂ ਬਾਜ਼ ਆ ਜਾਣ, ਨਹੀਂ ਤੇ ਇਹਨਾਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਪਿੰਡਾਂ ਵਿੱਚ ਵੀ ਪੁਲਿਸ ਵੱਲੋਂ ਨਜ਼ਰ ਰੱਖੀ ਜਾ ਰਹੀ ਹੈ, ਕਿਉਂਕਿ ਸਾਰੀ ਜਗ੍ਹਾ ਤੇ ਪੁਲਿਸ ਖੜੀ ਹੈ।
ਬਿਲਕੁਲ ਜੀ, ਜਿਨ੍ਹਾਂ ਪਿੰਡਾਂ ਦੇ ਵਿੱਚ ਪਾਣੀ ਆਇਆ ਵਾ, ਉਹ ਪਿੰਡਾਂ ਦੇ ਵਿੱਚ ਬਿਲਕੁਲ ਸਪੈਸ਼ਲ ਟੀਮਾਂ ਸਾਡੀਆਂ ਲੱਗੀਆਂ ਹੋਈਆਂ ਨੇ। ਜਿਹੜੇ ਏਰੀਏ ਪਾਣੀ ਤੋਂ ਬਚੇ ਨੇ ਕੁਛ, ਮੰਨ ਲਓ ਅੱਧਾ ਅੰਮ੍ਰਿਤਸਰ ਦਿਹਾਤੀ ਜ਼ਿਲ੍ਹਾ ਜਿਹੜਾ ਬਚਿਆ ਆ, ਉੱਥੋਂ ਦੀ ਫੋਰਸ ਵੀ ਜਿਹੜੀ ਆ ਉਹ ਅਸੀਂ ਇੱਧਰ ਲਾਈ ਆ।